ਬਹੁਤ ਜ਼ਿਆਦਾ ਵੱਡਾ ਜਿਹੜਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਹੈ। ਹਰ ਸ਼ਹਿਰ ਦੇ ਵਿੱਚ, ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ, ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਦੀਪ ਕੌਰ, ਮੈਂ ਗੋਲਡ ਹੋਮਸ ਮੋਹਾਲੀ ਦੀ ਰਹਿਣ ਵਾਲੀ ਹਾਂ। ਵੈਸੇ ਤਾਂ ਜਿੰਮ ਵੀ ਬਹੁਤ ਖੁੱਲ੍ਹੇ ਹੋਏ ਹਨ, ਪਰ ਜਿਹੜੇ ਜਿੰਮ ਹੈ ਉਹ ਓਲਡ ਏਜ ਵਾਲੇ ਜਾਂ ਸਾਰੇ ਲੋਕ ਨਹੀਂ ਕਰ ਸਕਦੇ। ਤਾਂ ਯੋਗਾ ਜਿਹੜੀ ਸਭ ਬਹੁਤ ਬਿਮਾਰੀਆਂ ਨੂੰ ਰਿਲੈਕਸ ਕਰਦਾ। ਸੀਐਮ ਸਾਹਿਬ ਨੇ ਜਿਹੜਾ ਯੋਗਸ਼ਾਲਾ ਦਾ ਸ਼ੁਰੂ ਕੀਤਾ ਹੈ, ਫ੍ਰੀ ਯੋਗਸ਼ਾਲਾ, ਇਹ ਸਾਨੂੰ ਬਹੁਤ ਬੈਨੀਫਿਟ ਦੇ ਰਿਹਾ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਮਹੀਨੇ ਤੋਂ ਮੈਂ ਵੀ ਇਹ ਯੋਗਾ ਕਲਾਸ ਜੁਆਇਨ ਕੀਤੀ ਹੈ। ਇਹ ਕਲਾਸ ਸਾਡੀ ਗੋਲਡ ਹੋਮਸ ਦੇ ਵਿੱਚ ਹੀ ਲੱਗ ਰਹੀ ਹੈ। ਮੀਡੀਅਮ ਫੈਮਿਲੀ ਵਾਲੇ ਨੂੰ ਅਤੇ ਲੋਅਰ ਫੈਮਿਲੀ ਵਾਲਿਆਂ ਨੂੰ ਫ੍ਰੀ 'ਚ ਕਰਨ ਦਾ ਮੌਕਾ ਦਿੱਤਾ ਹੈ, ਕਿਉਂਕਿ ਅਸੀਂ ਪੇ ਕਰਕੇ ਸਾਰੇ ਲੋਕ ਨਹੀਂ ਯੋਗਸ਼ਾਲਾ 'ਚ ਜਾ ਸਕਦੇ। ਆਰਤੀ ਮੈਡਮ ਜਿਹੜੇ ਇੰਨਾ ਅੱਛੀ ਤਰ੍ਹਾਂ ਕਰਾ ਰਹੇ ਸਾਨੂੰ, ਜਿਵੇਂ ਮੈਨੂੰ ਬੈਕ ਦੀ ਪ੍ਰੋਬਲਮ ਸੀ, ਨੀ ਮੇਰਾ ਬੈਂਡ ਨਹੀਂ ਸੀ ਹੁੰਦੀ, ਇੱਕ ਲੈਗ ਲੱਤ ਦੀ ਪ੍ਰੋਬਲਮ ਸੀ, ਉਹ ਆਹਿਸਤਾ ਆਹਿਸਤਾ ਸਾਰਾ ਕੁਛ ਠੀਕ ਹੁੰਦਾ ਜਾ ਰਿਹਾ। ਇਸ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।